ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੱਲੀਆਂ ਖੁਰਦ, ਇਹ ਪਿੰਡ ਸ਼ਾਹਕੋਟ ਤਹਿਸੀਲ ਤੇ ਜਲੰਧਰ ਜ਼ਿਲ੍ਹੇ ਦਾ ਹੈ। ਨੇੜੇ ਇਹਦੇ ਨਕੋਦਰ ਵੀ ਰਹਿ ਜਾਂਦਾ ਹੈ। ਮਦਨ ਲਾਲ ਡੇਅਰੀ ਫਾਰਮ ਦੋਸਤੋ ਜਿੱਥੇ ਵੀਡੀਓ ਬਣਾ ਰਹੇ ਆ, ਤੇ ਇਸ ਭਰਾ ਕੋਲੋਂ ਵੀ ਜਦੋਂ ਤੋਂ ਵੀਡੀਓ ਬਣਾਉਣ ਲੱਗੇ ਆ ਬਹੁਤ ਵੀਡੀਓ ਬਣਾਈਆਂ, ਕਿਉਂਕਿ ਇੱਥੇ ਵਿਕਰੀ ਵਾਲੀਆਂ ਗਾਵਾਂ ਹਰ ਟਾਈਮ ਮੌਜੂਦ ਹੁੰਦੀਆਂ ਤੇ ਹਰੇਕ ਤਰ੍ਹਾਂ ਦਾ ਪਸ਼ੂ ਹੁੰਦਾ। ਇੱਥੇ ਵਹਿੜਾਂ ਵੀ ਆ ਜਾਂਦੀਆਂ, ਇੱਥੇ ਗਾਵਾਂ ਵੀ ਹੁੰਦੀਆਂ, ਸੂਈਆਂ ਸਵਾਈਆਂ ਗਾਵਾਂ ਵੀ ਹੁੰਦੀਆਂ ਤੇ ਗੱਭਣ ਜਾਂ ਕੱਚੀਆਂ ਗਾਵਾਂ ਵੀ। ਜਿੰਨੇ ਕੁ ਨਗ ਜ਼ਿਆਦਾ ਹੁੰਦੇ ਉਹਨਾਂ ਕੁ ਗਾਹਕ ਵੀਰ ਵੀ ਇਹਨਾਂ ਨਾਲ ਇੱਦਾਂ ਦਾ ਜੁੜਿਆ ਹੋਇਆ ਵੀ ਬਹੁਤੇ ਵਪਾਰੀ ਭਰਾ ਇੱਥੋਂ ਪਸ਼ੂ ਲੈ ਜਾਂਦੇ ਆ, ਕਿਉਂਕਿ ਕੱਚੇ ਪਸ਼ੂ ਦਾ ਫਾਇਦਾ ਇਹ ਹੁੰਦਾ ਵੀ ਜੇ ਤੁਸੀਂ ਕੋਈ ਭਰਾ ਮਹੀਨਾ, ਪੰਦਰਾਂ ਦਿਨ, ਵੀਹ ਦਿਨ, ਦਸ ਦਿਨ ਸਾਂਭਦਾ ਤਾਂ ਉਨੇ ਕੁ ਚੋਂ ਪਸ਼ੂ ਤਿਆਰ ਹੋ ਕੇ ਫਿਰ ਉਹ ਆਪਦੀ ਰਕਮ ਵਧਾ ਜਾਂਦਾ। ਅੱਜ ਫੇਰ ਬਹੁਤ ਸਾਰੇ ਨਗ ਹੈ, ਪਰਲੇ ਪਾਸੇ ਵੀ ਕੁਛ ਗੱਭਣ ਵਹਿੜਾਂ ਖੜੀਆਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇੱਕ ਬੇਨਤੀ ਹੈ ਵੀ ਜਿਹਨੇ ਵੀ ਪਸ਼ੂ ਕੋਈ ਵੀ ਖਰੀਦਣਾ ਹੈ ਉਹਦੀ ਤਸੱਲੀ ਤੁਸੀਂ ਕਰਨੀ ਹੈ, ਆਪਦੀ ਸਮਝ ਨਾਲ ਖਰੀਦਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਊਗਾ। ਆਓ ਡਿਟੇਲ ਪੁੱਛਣੀ ਸ਼ੁਰੂ ਕਰੀਏ ਇਧਰਲੇ ਪਾਸੇ ਖੜੀਆਂ ਗਾਵਾਂ ਤੋਂ, ਉਦੋਂ ਬਾਅਦ 'ਚ ਪਰਲੇ ਪਾਸੇ ਵਾਲੀਆਂ ਵਹਿੜਾਂ ਤੁਹਾਨੂੰ ਦਿਖਾਵਾਂਗੇ। ਵਿਨੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਵਿਨੇ, ਅੱਜ ਨਗ ਸੁੱਖ ਨਾਲ ਕਾਫੀ ਆਪਣੇ ਕੋਲ।
ਹਾਂਜੀ ਬਾਈ ਜੀ।
ਇੱਕ ਇਹ ਦੱਸਦੀ ਵੀਡੀਓ ਦਾ ਥੋੜਾ ਹੁਣ ਆਪਾਂ ਟਾਈਮ ਬਾਅਦ ਬਣਾਈ ਆ, ਪਸ਼ੂ ਆਈ ਜਾਂਦੇ ਆ ਰੂਟੀਨ 'ਚ?
ਨਹੀਂ, ਪਸ਼ੂ ਭਾਜੀ ਆਈ ਜਾਂਦੇ ਆ ਬਈ, ਥੋੜਾ ਜਿਹਾ ਕੰਮ ਚੱਲਦਾ ਜੀ ਫਾਰਮ ਦਾ, ਉਹਦੇ ਕਰਕੇ ਥੋੜੀਆਂ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਾ।
ਹੂੰ, ਠੀਕ ਹੈ, ਸਹੀ ਹੈ।
ਹਾਂਜੀ।
ਪਹਿਲੇ ਨੰਬਰ ਤੇ ਵੈੜ ਜਿਹੜੀ ਦਿਖਾਉਣੀ ਹੈ ਕਿ ਹੂੰ,
ਇਹ ਭਾਜੀ ਪਹਿਲਾ ਸੂਆ ਸੂਣੀ ਆ, ਦੋਂਦੇ ਦੰਦ ਕੱਢਦੀ ਪਈ ਆ ਹਲੇ।
ਠੀਕ ਹੈ। ਗੱਭਣ ਕਿੰਨੇ ਚਿਰ ਦੀ ਹੈ?
ਗੱਭਣ ਭਾਜੀ ਸੱਤਵਾਂ ਮਹੀਨਾ ਨੂੰ ਲੱਗ ਗਿਆ ਵੈੜ ਨੂੰ, ਦੋ ਮਹੀਨੇ ਪਏ ਪੂਰੇ।
ਠੀਕ ਹੈ, ਠੀਕ ਹੈ।
ਹਾਂਜੀ।
ਕੀ ਡਿਮਾਂਡ ਰਹੂਗੀ ਵਿਨੇ ਦੀ?
ਡਿਮਾਂਡ ਭਾਜੀ ਇਹਦੀ ਦੋ ਲੱਖ ਕਰਦੇ ਆ ਇਸ ਟਾਈਮ।
ਠੀਕ ਹੈ, ਖੋਲੀ ਇਹਨੂੰ ਦੋਸਤੋ।
ਹਾਂਜੀ।
ਫੁੱਲ ਬਾਡੀ weight, ਸੱਤਵਾਂ ਮਹੀਨਾ ਲੱਗ ਗਿਆ। ਲੈ ਚੱਲ ਬਾਈ। ਸੋ ਦੋਸਤੋ ਇਹ ਥੋੜਾ ਕਰੈਕਟ ਕਰਦੇ ਆ ਵੀ ਦੋ ਮਹੀਨੇ ਬਾਕੀ ਹੈ ਤੇ ਅੱਠਵਾਂ ਮਹੀਨਾ ਲੱਗ ਗਿਆ। ਅੱਠਵਾਂ ਤੇ ਨੌਵਾਂ ਮਹੀਨਾ, ਦੋ ਮਹੀਨੇ ਰਹਿੰਦੇ ਆ ਸੂਣ ਚ।
ਦੁੱਧ ਭਾਜੀ ਪੈਂਤੀ ਤੋਂ ਚਾਲੀ ਲੀਟਰ ਕੱਢੂ ਵੈੜ,
ਸੋ ਪਹਿਲੇ ਸੂਏ ਦੋਸਤੋ ਪੈਂਤੀ ਪਲੱਸ ਬਾਈ ਕਹਿੰਦਾ ਵੀ ਜਾਣ ਦੀ ਇਹਦੇ ਤੋਂ ਆਸ ਹੈ।
ਬਹੁਤ ਭਾਰੇ ਢਾਂਚੇ ਦੀ ਆ
ਵਜਨ ਬਹੁਤ ਹੈ ਦੋਸਤੋ ਗਾਂ ਦਾ, ਬਰੀਡ ਕੁਆਲਿਟੀ ਚੰਗੀ ਹੈ, ਦੁੱਧ ਨਸਲ ਨੇ ਦੇਣਾ, ਫਿਕਸ ਹਵਾਨਾ ਰੱਖੂਗੀ। ਬਾਡੀ weight ਤੁਹਾਡੇ ਸਾਹਮਣੇ ਹੈ, ਵਜਨ ਬਹੁਤ ਚੌੜਾ ਹਵਾਨਾ ਮੁੱਢ ਰੱਖਿਆ। ਵਿਨੇ ਫੇਰ ਤੋਰੀਏ ਤੈਨੂੰ ਲਿਆਈ ਬਾਈ। ਇੱਕ ਦੋ ਨਾਗ ਆ ਦੋਸਤੋ ਜਿਹੜੇ ਦੁਬਾਰਾ ਤੋਰ ਕੇ ਤੁਹਾਨੂੰ ਦਿਖਾਵਾਂਗੇ, ਕਿਉਂਕਿ ਇਹਨਾਂ ਦੀ ਕੀਮਤ ਤੁਸੀਂ ਵੱਧ ਭਰਨੀ ਹੈ ਤਾਂ ਪਸ਼ੂ ਵੀ ਚੰਗੀ ਤਰ੍ਹਾਂ ਕਲੀਅਰ ਹੋਣਾ ਚਾਹੀਦਾ। ਲਿਆ ਬਾਈ, ਦੋ ਲੱਖ ਰੁਪਇਆ ਦੋਸਤੋ ਇਹਦੀ ਜਿਹੜੀ ਉਹ ਡਿਮਾਂਡ ਬਾਈ ਨੇ ਰੱਖੀ ਹੈ।
ਬਾਈ। ਚਾਲੀ ਚਾਰ ਸੌ ਬੱਤੀ ਨਾਲ ਅੱਗੇ ਪ੍ਰੈਗਨੈਂਟ ਆ ਵੈੜ।
ਚਾਲੀ ਚਾਰ ਸੌ ਬੱਤੀ ਦਾ ਸੀਮਨ ਲੱਗਾ ਤੇ ਦੋ ਦੰਦ ਵੱਛੀ, ਫੁੱਲ ਹਾਈਟ ਹੈ, ਪੂਰਾ ਵਜਨ, ਸੋਹਣਾ ਹਵਾਨਾ ਕੱਢੂਗੀ। ਢਾਂਚਾ ਤੁਸੀਂ ਦੇਖ ਹੀ ਲਿਆ, ਆ ਕੇ ਦੇਖਿਓ ਜਿਹਨੇ ਚੰਗੀ ਗਾਂ ਖਰੀਦਣੀ ਹੈ, ਕੋਲੋਂ ਖੜਿਆ ਪਤਾ ਲੱਗਦਾ ਹੈ ਪਸ਼ੂ ਦਾ।
ਹਵਾਨਾ ਤਾਂ ਬਾਈ ਬਹੁਤ ਫਿਕਸ ਕੱਢੂਗੀ, ਪੂਰਾ ਐਨ ਫਿਕਸ ਹੀ ਪਿਆ ਜਿੰਨਾ ਵੀ ਆ ਹਵਾਨਾ।
ਹੂੰ, ਸੋ ਹਵਾਨਾ ਦੋਸਤੋ ਦੇਖ ਸਕਦੇ ਹੋ ਤੁਸੀਂ, ਚੌੜਾ ਰੱਖੂਗੀ।
ਸੋ ਚੰਗੀ ਕੀਮਤ ਦੇ ਵਿੱਚ ਇੱਕ ਚੰਗੀ ਗਾਂ ਵੈੜ ਜਿਹੜੀ ਦੋ ਵਾਲੇ ਦੰਦ ਚੱਕਦੀ ਹੈ। ਇਹਦੋਂ ਅੱਗੇ ਇੱਕ ਹੋਰ ਵੈੜ ਵਿਨੇ ਦੋ ਨੰਬਰ ਤੇ ਜਿਹੜੀ, ਇਹ ਕਿੰਨਵਾਂ ਸੂਆ ਬਾਈ?
ਇਹ ਵੀ ਭਾਜੀ ਪਹਿਲਾ ਸੂਆ ਸੂਣੀ ਆ ਤੇ ਇਹ ਵੀ ਦੋਨ ਦੀ ਆ ਵੈੜ ਹਲੇ।
ਹੂੰ ਕਿੰਨਾ ਚਿਰ ਲਊਗੀ ਸੂਣ ਚ?
ਟਾਈਮ ਭਾਜੀ ਇਹਦੇ ਸਤਾਰਾਂ ਤਰੀਕ ਨੂੰ ਦਿਨ ਪੂਰੇ ਆ।
ਸਤਾਰਾਂ ਨੂੰ, ਮਤਲਬ ਇਹ ਮੰਨ ਲਈਏ ਵੀ ਹਜੇ ਪੰਜ ਦਿਨ ਇਹਦੇ ਦਿਨ ਪੂਰੇ ਹੋਣ ਚ ਪਏ, ਕੁਛ ਉੱਤੇ ਵੀ ਲੈ ਸਕਦੀ ਹੈ ਨਾ।
ਹਾਂਜੀ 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 ਹਲੇ ਭਾਈ ਸ਼ਹਿਦ ਆਉਂਦਾ ਥਣਾਂ ਚੋਂ।
ਕੀ ਡਿਮਾਂਡ ਰਹੂ ਵਿਨੇ ਦੀ?
ਇਹਦੀ ਭਾਜੀ ਅੱਸੀ ਹਜ਼ਾਰ ਰੁਪਈਆ ਕਰਦੇ, ਬਾਕੀ ਮੌਕੇ ਤੇ ਕਰਾਂਗੇ ਘੱਟ ਵੱਧ।
ਓਕੇ, ਤੋਰ ਦੇ।
ਹਾਂਜੀ।
ਸੋ ਦੋਸਤੋ ਡਿਮਾਂਡ ਅੱਸੀ ਹਜ਼ਾਰ ਹੈ, ਦੋ ਦੰਦ ਵੈੜ, ਅੱਗੋਂ ਪਿੱਛੋਂ ਹਵਾਨਾ ਚੰਗਾ, ਪਰ ਹਜੇ ਥਣ ਜਿਹੜੇ ਉਹ ਬੱਚਿਆਂ ਵਾਲੇ ਹੀ ਖੜੇ ਆ ਇਹਦੇ, ਜਦੋਂ ਪੂਰਾ ਪਸਮੂਗੀ ਉਦੋਂ ਥਣ ਕੱਢੂਗੀ। ਹਜੇ ਸਤਾਰਾਂ ਤਰੀਕ ਨੂੰ ਦਿਨ ਪੂਰੇ ਹੋਣੇ ਆ, ਬਾਰਾਂ ਨੂੰ ਵੀਡੀਓ ਬਣ ਰਹੀ ਹੈ, ਪੰਜ ਦਿਨ ਇਹ ਬਾਕੀ, ਜੇ ਦਿਨ ਪੰਜ ਹੋਰ ਉੱਤੇ ਲੈ ਗਈ ਤਾਂ ਦਸ ਦਿਨ ਪਏ ਆ। ਪਹਿਲਾਂ ਸੂ ਸਕਦਾ ਹੁੰਦਾ ਪਸ਼ੂ, ਕਿਉਂਕਿ ਗੱਡੀ 'ਚ ਜੋ ਚੜ੍ਹਦਾ ਉਦੋਂ ਬੱਚਾ ਹਿੱਲਣ ਨਾਲ, ਪਰ ਫਿਕਸ ਹਵਾਨੇ ਦੀ ਥੋੜੀ ਅਗਲੇ ਸੂਏ ਨੂੰ ਵੱਧ ਸਾਂਭ ਲਓਗੇ ਤੇ ਰਕਮ ਵੀ ਵਧਾ ਜਾਣੀ ਹੈ ਨੇ, ਕਿਉਂਕਿ ਰੰਗ ਪ੍ਰਿੰਟ ਸੋਹਣਾ।
ਬਾਕੀ ਬਾਕੀ ਬਾਈ ਇੱਕ ਗੱਲ ਇਹ ਵੀ ਆ, ਇਹ ਵੈੜ ਕੋਈ ਆਮ ਨੀ ਗੀ, ਇਹ ਕਿਦਾ ਫਾਰਮ ਚੋਂ ਰਿਸ਼ਤੇਦਾਰ ਲੈ ਜਾਂਦੇ ਆ, ਉਦਾਂ ਹੀ ਫਾਰਮ 'ਚ ਕੋਈ ਲੈ ਗਿਆ ਸੀ ਉਹਨਾਂ ਦੇ, ਤੇ ਉਹਨਾਂ ਦੇ ਗਾਂ ਬਈ ਚਾਰ ਮੁੱਕ ਗਿਆ ਸੀ।
ਠੀਕ ਹੈ, ਹਾਂ ਠੀਕ ਹੈ, ਅੱਛਾ
ਹਾਂਜੀ, ਥੋੜਾ ਉਹਦੇ ਕਰਕੇ ਵੈੜ ਥੋੜੀ ਪਤਲੀ ਰਹਿ ਗਈ, ਨਹੀਂ ਤਾਂ ਵੈੜ ਬਹੁਤ ਚੰਗੀ ਗਾਂ ਦੀ ਆ।
ਠੀਕ ਹੈ। ਸੋ ਦੋਸਤੋ ਬਾਈ ਕਹਿੰਦਾ ਵੀ ਫਾਰਮ ਦੇ ਵਿੱਚੋਂ ਕਿਸੇ ਭਰਾ ਨੇ ਵੱਛੀ ਲੈ ਲਈ ਸੀ, ਪਰ ਉਹਨਾਂ ਦੀ ਸਾਈਲੇਜ ਮੁੱਕਣ ਕਰਕੇ ਸੰਭੀ ਨਹੀਂ ਓਨੀ।
ਕੁਆਲਿਟੀ ਦੇਖ ਲਓ ਬਾਈ ਕਿੱਦਾਂ ਦੀ ਆ।
ਬਰੀਡ ਕੁਆਲਿਟੀ ਚੰਗੀ ਹੈ, ਹਵਾਨਾ ਫਿਕਸ ਹੈ।
ਇਦਾਂ ਇਦਾਂ ਦੀ ਬਾਈ ਕੁਆਲਿਟੀ ਕੇ ਆਮ ਵੈੜ ਦੀ ਨਹੀਂ ਹੁੰਦੀ ਜਿਹੋ ਜਿਹੀ ਇਹਨੂੰ ਹੈਗੀ ਆ।
ਠੀਕ ਹੈ, ਓਕੇ, ਚੰਗੀ ਅਗਾੜੀ ਹੈ ਦੋਸਤੋ, ਕੱਲਾ ਪਛਾਣ ਨੂੰ ਹਵਾਨਾ ਨਹੀਂ, ਧਿਆਨ ਚ ਰੱਖਿਓ। ਇੱਕ ਹੋਰ ਗਾਂ ਤੁਹਾਨੂੰ ਇਦੋਂ ਅੱਗੇ ਦਿਖਾਉਣੀ ਹੈ ਵਿਨੇ, ਜਿਹੜੀ ਇਹ ਗਾਂ ਆਪਾਂ ਤਿੰਨ ਨੰਬਰ ਤੇ ਦਿਖਾ ਰਹੇ ਹਾਂ ਬਾਈ, ਕਿੰਨਾ ਚਿਰ ਰਹਿੰਦਾ ਸੂਣ ਚ?
ਹਾਂਜੀ, ਇਹ ਭਾਜੀ ਪਹਿਲਾ ਸੂਆ ਸੂਣੀ ਆ, ਮੂੰਹੋਂ ਚੌਕ ਦੇ ਦੰਦ ਕੱਢਦੀ ਆ ਹਲੇ।
ਹੂੰ ਠੀਕ ਹੈ, ਕਿੰਨੇ?
ਟਾਈਮ ਇਹਦੇ ਬਾਈ ਵੀਹ ਤਰੀਕ ਦੇ ਲਾਗੇ ਪੂਰੇ ਆ।
ਵੀਹ ਦੇ ਆਸ-ਪਾਸ।
ਹਾਂਜੀ,
ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਬਾਈ ਡੇਢ ਕਰਦੇ।
ਡੇਢ ਲੱਖ ਰੁਪਏ। ਖੋਲੀ ਇਹਨੂੰ।
ਹਾਂਜੀ,
ਦੋਸਤੋ ਡਿਮਾਂਡ ਡੇਢ ਲੱਖ ਆ, ਚਾਰ ਦੰਦ, ਵੀਹ ਤਰੀਕ ਦੇ ਆਸ-ਪਾਸ ਦਿਨ ਪੂਰੇ ਹੁੰਦੇ ਆ। ਵੱਡਾ ਕੱਦ ਕਾਠ ਹੈ, ਹਵਾਨਾ ਬਣਾਉਣਾ ਸ਼ੁਰੂ ਕੀਤਾ ਹੋਇਆ, ਦੁੱਧ ਲਾਉਣਾ ਸ਼ੁਰੂ ਕੀਤਾ, ਫਿਕਸ ਰੱਖੂਗੀ ਹਵਾਨਾ, ਹਾਈਟ ਲੈਂਥ ਫੁੱਲ ਹੈ। ਬਾਕੀ ਰੇਟ ਜਿਹੜੇ ਉਹ ਮੈਂ ਜਿਵੇਂ ਪਹਿਲਾਂ ਦੱਸਿਆ ਵੀ ਵਪਾਰ ਦਾ ਕੰਮ ਹੈ, ਵਪਾਰੀ ਭਰਾ ਵੀ ਇੱਥੇ ਆਉਂਦੇ ਆ, ਜਦੋਂ ਤੁਸੀਂ ਆ ਕੇ ਸੌਦੇ ਕਰਦੇ ਹੋ ਫਿਰ ਰੇਟ ਸੈੱਟ ਹੋ ਜਾਂਦੇ ਆ। ਪਸ਼ੂ ਪਹਿਲਾਂ ਪਸੰਦ ਹੋਣਾ ਚਾਹੀਦਾ। ਬੰਨ੍ਹਦੇ ਬਾਈ। ਤਿੰਨ ਨੰਬਰ ਤੇ ਸੀ ਦੋਸਤੋ ਇਹ। ਸੋ ਇਹ ਦੇਖੋ ਤੁਸੀਂ, ਇੱਕ ਹੋਰ ਵੈੜ ਤੁਹਾਨੂੰ ਇਦੋਂ ਅੱਗੇ ਦਿਖਾਉਣੇ ਆ। ਵਿਨੇ ਕਿੰਨਵਾਂ ਸੂਆ ਬਾਈ?
ਇਹ ਵੀ ਭਾਜੀ ਪਹਿਲਾ ਸੂਆ ਸੂਣੀ ਆ, ਚਾਰ ਦੰਦ ਆ ਹਲੇ ਮੂੰਹੋਂ, ਦੁੱਧ ਵੈੜ ਚਾਲੀ ਲੀਟਰ ਦੇ ਕਰੀਬ ਕੱਢੂਗੀ।
ਹੂੰ ਠੀਕ ਹੈ। ਕਿੰਨਾ ਚਿਰ ਲੈ ਜੂ ਹਜੇ ਸੂਣ ਚ?
ਟਾਈਮ ਭਾਜੀ ਇਹਦੇ ਮੰਨ ਕੇ ਚੱਲੋ ਪੰਦਰਾਂ ਕੁ ਦਿਨ ਪਏ ਆ।
ਕੀ ਡਿਮਾਂਡ ਰਹੂ ਵਿਨੇ ਇਹਦੀ?
ਇਹਦੀ ਭਾਜੀ ਦੋ ਲੱਖ ਰੁਪਈਆ ਕਰਦੇ ਡਿਮਾਂਡ।
ਖੋਲੀ।
ਹਾਂਜੀ,
ਦੋਸਤੋ ਦੋ ਲੱਖ ਰੁਪਏ ਇਹਦੀ ਡਿਮਾਂਡ ਹੈ। ਇਹ ਵੀ ਚਾਰ ਦੰਦ। ਬਾਈ ਕਹਿੰਦਾ ਵੀ ਦੁੱਧ ਚਾਲੀ ਕਿਲੋ ਦੇ ਦੂਗੀ, ਪਰ ਦੁੱਧ ਤੁਹਾਡੀ ਸੇਵਾ ਦਾ, ਤੁਹਾਡੀ ਸਮਝ ਦਾ, ਤੁਸੀਂ ਕਿੰਨਾ ਚੋਲੋਗੇ।
ਹਲੇ ਤਾਂ ਬਾਈ ਥਣਾਂ 'ਚ ਡੋਕਾ ਵੀ ਨਹੀਂ ਮਾਰਿਆ ਵੈੜ ਨੇ, ਲੈ ਹਵਾਨਾ ਇਹਦੂ ਡਬਲ ਬਣਾਉਣਾ ਇਹਨੇ।
ਸਹੀ ਹੈ। ਸੋ ਹਜੇ ਦਿਨ ਹਜੇ ਪਏ ਆ, ਬਹੁਤ ਵੱਡੇ ਕੱਦ ਕਾਠ ਦੀ ਚੌੜਾਈ ਤੁਸੀਂ ਜ਼ਰੂਰ ਦੇਖਿਓ ਜਿਹੜੀ ਹੱਡਾਂ ਦੀ ਹੁੰਦੀ ਹੈ।
ਮਜ਼ਬੂਤ ਢਾਂਚੇ ਦੀ ਆ ਭਾਜੀ ਐਨ ਪੂਰੀ।
ਸੋ ਸਟਰਕਚਰ ਫੇਰ ਦੇਖ ਲਓ, ਬਿਊਟੀ ਵੀ ਚੰਗੀ ਹੈ ਵੈੜ ਦੇ ਵਿੱਚ। ਲੈ ਚੱਲ ਬਾਈ, ਹਜੇ ਕੱਚੀ ਹੈ ਦੋਸਤੋ, ਦਿਨ ਹਜੇ ਲੈਂਦੀ ਹੈ ਸੂਣ ਚ, ਪੂਰੀ ਤਿਆਰੀ ਚ ਇਹਦਾ ਰੁੱਖ ਕੁਛ ਹੋਰ ਹੀ ਨਜ਼ਰ ਆਊਗਾ। ਜਿਹੜਾ ਭਰਾ ਖਰੀਦਣਾ ਚਾਹੁੰਦਾ ਉਹ ਆ ਕੇ ਦੇਖ ਲੈ। ਦੋ ਲੱਖ ਰੁਪਇਆ ਡਿਮਾਂਡ ਹੈ, ਮਾਨਤਾਨ ਮੌਕੇ ਤੇ ਹੋ ਜਾਣਾ ਕੁਛ। ਤੋਂ ਪਹਿਲਾਂ ਆ ਕੇ ਪਸ਼ੂ ਪਸੰਦ ਕਰੋ, ਫੇਰ ਜਿਹੜੇ ਉਹ ਸੌਦੇ ਹੁੰਦੇ ਆ। ਠੀਕ ਹੈ ਬਾਈ ਵਿਨੇ, ਬੰਦ ਖੜਨੀ ਖੁੜਨੀ ਵੈੜ ਦੀ ਦੇਖੋ, ਚੰਗੀ ਹਾਈਟ ਹੈ, ਚੰਗੀ ਲੰਬਾਈ ਹੈ, ਵਜਨ ਫੁੱਲ ਹੈ। ਇਹ ਤੋਂ ਇਲਾਵਾ ਪਰਲੇ ਪਾਸੇ ਕੁਛ ਵੈੜਾਂ ਹੈਗੀਆਂ, ਆਪਾਂ ਉਹ ਤੁਹਾਨੂੰ ਦਿਖਾ ਦਿੰਦੇ ਹਾਂ। ਇਸ ਸਾਈਡ ਦੇ ਉੱਤੇ ਦੋਸਤੋ ਚਾਰ ਵੈੜਾਂ ਹੈ ਜਿਹੜੀਆਂ ਗੱਭਣ ਹੈ, ਇਹ ਤੁਹਾਨੂੰ ਚਾਰੇ ਦਿਖਾ ਦਿੰਦੇ ਆ। ਵਿਨੇ ਬਾਈ, ਜਿਹੜੀਆਂ ਇਹ ਚਾਰ ਹੀਫਰ ਆਪਾਂ ਦਿਖਾਉਣੀਆਂ ਗੱਭਣ, ਇਧਰੋਂ ਪਹਿਲੇ ਨੰਬਰ ਤੋਂ ਦਿਖਾਉਣੇ ਆ।
ਹਾਂਜੀ ਭਾਜੀ।
ਦੰਦੋਂ ਕਿਵੇਂ, ਕਿੰਨੇ ਚਿਰ ਦੀ ਗੱਭਣ?
ਇਹ ਭਾਜੀ ਦੋਂਦੀ ਆ ਮੂੰਹੋਂ ਤੇ ਸੱਤਾਂ ਮਹੀਨਿਆਂ ਦੀ ਗੱਭਣ ਆ।
ਹੂੰ, ਠੀਕ ਹੈ।
ਹਾਂਜੀ, ਇਹਦੇ ਦੋ ਮਹੀਨੇ ਪਏ, ਇਹਦੇ ਵੀ ਦੋ ਪਏ ਤੇ ਇਹਦੇ ਵੀ ਦੋ ਪਏ ਆ।
ਆ ਰੇਟ ਕੀ ਰਹੂਗਾ ਵਿਨੇ?
ਰੇਟ ਭਾਜੀ ਜੋੜੇ ਦਾ ਆਪਾਂ ਡੇਢ ਕਰਦੇ ਆ।
ਹੂੰ
ਇਹ ਵੈੜ ਪੈਂਹਠ ਦੀ ਦੇ ਦਾਂਗੇ, ਇਹ ਵੈੜ ਪਚਾਸੀ ਦੀ ਦੇ ਦਾਂਗੇ।
ਹੂੰ ਠੀਕ ਹੈ, ਤੋਰ ਦੇ।
ਹਾਂਜੀ।
ਸੋ ਦੋਸਤੋ ਪੈਂਹਠ ਹਜ਼ਾਰ ਦੀ ਵੈੜ, ਸੱਤ ਮਹੀਨਿਆਂ ਦੀ ਗੱਭਣ, ਦੋ ਦੋ ਮਹੀਨੇ ਦੋਵਾਂ ਦੇ ਬਾਕੀ ਹੈ, ਡੇਢ ਲੱਖ ਚ ਜੋੜਾ। ਪਰ ਰੁੱਤ ਜੇ ਗਾਹਕ ਵੀਰ ਜਿਵੇਂ ਹੁਣ ਖਿੱਚ ਬਣੀ ਵੀ ਉਸੇ ਤਰ੍ਹਾਂ ਬਣੀ ਰਵੇ ਤਾਂ ਦੋਵਾਂ ਮਹੀਨਿਆਂ ਨੂੰ ਰਕਮ ਸੋਹਣੀ ਵਧਾ ਜਾਣਗੀਆਂ ਕਰਮ ਵਾਲੀਆਂ। ਸਮਝ ਤੁਸੀਂ ਫੇਰ ਵੀ ਆਪਦੀ ਵਰਤਣੀ ਹੈ, ਕਿਉਂਕਿ ਤੁਸੀਂ ਪੈਸੇ ਇਨਵੈਸਟ ਕਰਨੇ ਆ। ਅਸੀਂ ਕਹਿ ਕੇ ਉਦੋਂ ਬਾਅਦ ਚ ਪਾਸੇ ਅੜ ਜਾਣਾ, ਜਿਹੜਾ ਖਰੀਦੂਗਾ ਉਹਨੂੰ ਕਿੱਦਾਂ ਦਾ ਪ੍ਰੋਫਿਟ ਦੇਣਗੇ ਉਹਨੇ ਸੋਚਣਾ। ਇਹ ਵੈੜ ਕੱਲੀ ਦੇਖੋ ਜੇ ਤੁਸੀਂ ਆਪਾਂ ਇਸੇ ਕੀਮਤ 'ਚ ਦੇਖੀਏ, ਦੋ ਮਹੀਨੇ ਬਾਕੀ ਹੈ।
ਇਹ ਭਾਈ ਚਾਰ ਦੰਦ ਆ ਮੂੰਹੋਂ, ਉਹ ਵੈੜ ਦੋ ਦੰਦ ਸੀਗੀ, ਇਹਦੇ ਵੀ ਦੋ ਮਹੀਨੇ ਪਏ।
ਵੀਰੇ ਠੀਕ ਹੈ, ਤੋਰ ਦੇ। ਸੋ ਦੋਸਤੋ ਚਾਰ ਦੰਦ ਵੱਛੀ, ਇਹਦੇ ਵੀ ਦੋ ਮਹੀਨੇ ਬਾਕੀ ਹੈ। ਬੜਾ ਸੋਹਣਾ ਰੰਗ ਪ੍ਰਿੰਟ, ਇਹਦੀ ਮੰਗ ਬਹੁਤ ਹੈ।
ਬਸ।
ਪਚਾਸੀ ਹਜ਼ਾਰ ਦੀ ਕੱਲੀ ਮਿਲੂਗੀ, ਜੋੜੇ ਦੀ ਡਿਮਾਂਡ ਡੇਢ ਲੱਖ ਹੈ। ਬਾਕੀ ਤੁਸੀਂ ਗੱਲਬਾਤ ਕਰ ਲਓ, ਕਿਉਂਕਿ ਇਹਦੇ ਚੋਂ ਮਾਨਤਾਨ ਹੋ ਜਾਣਾ ਹੁੰਦਾ। ਪਸ਼ੂ ਨੂੰ ਆ ਕੇ ਕੋਲੋਂ ਦੇਖਿਆ ਕਰੋ, ਕਿਉਂਕਿ ਢਾਂਚਾ ਕੋਲ ਖੜਿਆ ਜ਼ਿਆਦਾ ਕਲੀਅਰ ਪਤਾ ਲੱਗਦਾ। ਬੰਦ ਬਾਈ, ਬਿਊਟੀ ਇਹਦੀ ਤੁਸੀਂ ਦੇਖ ਲਓ। ਇਹਦੋਂ ਅੱਗੇ ਦੋ ਹੋਰ ਵੈੜਾਂ ਦੱਸੋ ਵਿਨੇ ਬਾਈ। ਇਹ ਤਿੰਨ ਨੰਬਰ ਤੇ ਜਿਹੜੀ ਵੱਛੀ ਆ,
ਇਹ ਬਾਈ ਦੰਦੋਂ ਖੀਰੀ ਆ, ਇਹਦੇ ਪੱਚੀ ਕੁ ਦਿਨ ਪਏ ਵੈੜ ਦੇ ਹਲੇ।
ਹੂੰ ਠੀਕ ਹੈ, ਕੀ ਡਿਮਾਂਡ ਰਹੂਗੀ ਵਿਨੇ ਇਹਦੀ?
ਡਿਮਾਂਡ ਭਾਜੀ ਇਹਦੀ ਇੱਕ ਵੀਹ ਕਰਦੇ ਇਕੱਲੀ ਦੀ, ਤੇ ਜੋੜਾ ਆਪਾਂ ਢਾਈ ਦਾ ਦੇ ਦਾਂਗੇ।
ਠੀਕ ਹੈ, ਠੀਕ ਹੈ, ਤੋਰ ਦੇ।
ਹਾਂਜੀ।
ਦੋਸਤੋ ਇੱਕ ਲੱਖ ਤੇ ਵੀਹ ਹਜ਼ਾਰ ਇਹਦੀ ਡਿਮਾਂਡ ਹੈ, ਪੱਚੀ ਦਿਨ ਬਾਕੀ ਹੈ, ਦੰਦੋਂ ਹਜੇ ਖੀਰੀ ਹੈ। ਦੰਦ ਤੁਸੀਂ ਆ ਕੇ ਦੇਖ ਲੈਣੇ ਆ, ਢਾਂਚਾ ਇਹਦਾ ਦੇਖ ਲਓ, ਬਰੀਡ ਕੁਆਲਿਟੀ ਚੰਗੀ ਹੈ, ਬਿਊਟੀ ਸੋਹਣੀ ਹੈ, ਫਿਟਿੰਗ ਵਾਲਾ ਅਡਰ ਹੈ ਇਹਦਾ। ਲੈ ਚੱਲ ਅੱਗੇ ਨੂੰ ਵਿਨੇ, ਅੱਗੋਂ ਮੋੜੀ ਬਾਈ। ਚਮਕ ਚੁਮਕ ਵੈੜ ਚ ਸੋਹਣੀ ਹੈ। ਲਿਆ ਬਾਈ, ਇਹ ਤਿੰਨ ਨੰਬਰ ਤੇ ਸੀ।
ਅਗਾੜੀ ਅੱਗੋਂ ਵੀ ਹਵਾਨਾ ਸੋਹਣਾ ਰੱਖਿਆ ਇਹਨੇ। ਇੱਕ ਹੋਰ ਵੈੜ ਵਿਨੇ, ਇਹਦਾ ਕਿੰਨਾ ਟਾਈਮ ਬਾਕੀ ਬਾਈ?
ਇਹਦਾ ਭਾਜੀ ਮਹੀਨਾ ਪਿਆ ਵੈੜ ਦਾ ਪੂਰਾ, ਤੇ ਮੂੰਹੋਂ ਦੋ ਦੰਦ ਆ ਹਲੇ।
ਠੀਕ ਹੈ, ਠੀਕ ਹੈ। ਇਹਦਾ ਕੱਲੀ ਦਾ ਰੇਟ ਇੱਕ ਤੀਹ ਹੈ।
ਹਾਂਜੀ, ਇਹਦਾ ਭਾਜੀ ਕੱਲੀ ਦਾ ਇੱਕ ਤੀਹ ਆ, ਜੋੜੇ ਦਾ ਢਾਈ ਕਰਦੇ ਆ, ਬਾਕੀ ਮਾਨਤਾਨ ਜ਼ਰੂਰ ਕਰਾਂਗੇ।
ਠੀਕ ਹੈ। ਸੋ ਦੋਸਤੋ ਜੋੜਾ ਸਹੀ ਹੈ, ਤੋ ਮਾਨਤਾਨ ਹੋ ਜਾਣਾ। ਚੌੜੀ ਬਹੁਤ ਆ ਵੈੜ ਦੋਸਤੋ ਬੈਕ ਸਾਈਡ ਤੋਂ। ਬਰੀਡ ਕੁਆਲਿਟੀ ਦੀ ਫੇਰ ਤੁਸੀਂ ਦੇਖੋ ਇੱਥੋਂ ਪਸਲੀਆਂ ਦੇ ਵਿੱਚ ਬਿੱਥੀ ਬੁੱਥੀ ਬਹੁਤ ਸੋਹਣੀ ਦਿਸ ਰਹੀ ਹੈ, ਜਿੰਨਾ ਖੋਣੇ ਨੂੰ ਕੋਲੋਂ ਦੇਖ ਰਹੇ ਆ। ਥਣ ਮੋਟਾ ਹੱਥੀਂ ਚੁਆਈ ਵਾਲਾ ਰੱਖੂਗੀ। ਹਵਾਨਾ ਬਣਾਉਣਾ ਸ਼ੁਰੂ ਕੀਤਾ ਪਰ ਇੱਕ ਮਹੀਨਾ ਅਜੇ ਰਹਿੰਦਾ ਬੰਦ ਬਾਈ। ਸੋ ਇਹ ਚਾਰ ਵੈੜਾਂ ਇਸ ਸਾਈਡ ਤੇ ਸੀ। ਇਹ ਤੋਂ ਇਲਾਵਾ ਪਾਲਕੂ ਵੱਛੀਆਂ ਹੈ ਬਾਈ ਕੋਲ ਕੁਛ, ਉਹ ਵੀ ਤੁਹਾਨੂੰ ਵੀਡੀਓ 'ਚ ਜ਼ਰੂਰ ਇਸ ਵਾਰ ਦਿਖਾ ਦਿੰਦੇ ਹਾਂ। ਵਿਨੇ, ਜਿਹੜੇ ਬੱਚੇ ਛੋਟੀਆਂ ਵੱਛੀਆਂ ਇਹ ਪੰਜ ਨਗ ਆਪਣੇ ਕੋਲ
ਹਾਂਜੀ ਭਾਜੀ। ਭਾਜੀ ਪੰਜ ਨਾਗ ਆ ਟੋਟਲ, ਪੰਜੇ ਵੱਛੀਆਂ ਖੀਰੀਆਂ ਮੂੰਹੋਂ।
ਕਨਫਰਮ ਆ ਖੀਰੀਆਂ?
ਹਾਂਜੀ, ਸਾਰੀਆਂ ਖੀਰੀਆਂ ਭਾਜੀ।
ਠੀਕ ਹੈ। ਕੀ ਡਿਮਾਂਡ ਰਹੂਗੀ ਇਹਨਾਂ ਦੀ?
ਡਿਮਾਂਡ ਭਾਜੀ ਇੱਕ ਪੈਂਤੀ ਦੀਆਂ ਦੇ ਦਾਂਗੇ ਆਪਾਂ ਪੰਜੇ, ਬਾਕੀ ਮਾਨਤਾਨ ਜ਼ਰੂਰ ਵਿੱਚੋਂ ਕਰਾਂਗੇ ਇਹਨਾਂ ਦੇ।
ਪੰਜੇ। ਸੋ ਦੋਸਤੋ ਇੱਕ ਲੱਖ ਤੇ ਪੈਂਤੀ ਹਜ਼ਾਰ ਚ ਪੰਜ ਵੱਛੀਆਂ, ਮਾਨਤਾਨ ਇਹਨਾਂ ਚ ਹੋ ਜਾਊਗਾ। ਪਸ਼ੂ ਆ ਕੇ ਦੇਖ ਲਓ, ਇਹਨਾਂ ਵੱਛੀਆਂ ਨੂੰ ਤੁਹਾਨੂੰ ਇੱਥੇ ਖੜੀਆਂ ਹੀ ਦਿਖਾ ਦੇਣਾ। ਫਾਰਮ ਬਾਈ ਇੱਕ ਹੋਰ ਵੱਖਰਾ ਆਪਦੇ ਪੱਕੇ ਪਸ਼ੂ ਜਿਹੜੇ ਦੁੱਧ ਤੇ ਲਾਏ ਵੇ ਉਹਨਾਂ ਵਾਸਤੇ ਉਹਦੀ ਤਿਆਰੀ ਚੱਲ ਰਹੀ ਹੈ, ਜਿਹਦੇ ਕਰਕੇ ਘਰ ਦੇ ਪਸ਼ੂ ਵੀ ਇੱਥੇ ਐਡਜਸਟ ਕੀਤੇ ਵੇ ਆ। ਸੋ ਜਗ੍ਹਾ ਹੁਣ ਤੰਗ ਹੈ। ਇਹ ਪੰਜੇ ਵੱਛੀਆਂ ਦੰਦੋਂ ਖੀਰੀਆਂ ਤੇ ਇੱਕ ਲੱਖ ਤੇ ਪੈਂਤੀ ਹਜ਼ਾਰ ਦੇ ਵਿੱਚ ਪੰਜੇ ਮਿਲ ਜਾਣਗੀਆਂ। ਤੁਸੀਂ ਇਕੱਲੀ ਇਕੱਲੀ ਖਰੀਦਣੀ ਹੈ ਤਾਂ ਵੀ ਕਾਲ ਕਰਿਓ, ਇਕੱਠੀਆਂ ਖਰੀਦਣੀਆਂ ਤਾਂ ਰੇਟ ਦੱਸਦੇ ਆ। ਬਾਕੀ ਤੁਸੀਂ ਅੰਦਰੋਂ ਚੈੱਕ ਪਾਸ ਜਿਹੜੀ ਵੀ ਵੱਛੀ ਤੁਸੀਂ ਕਰਾਉਣੀ ਚਾਹੁੰਦੇ ਹੋ ਉਹ ਕਰਵਾ ਕੇ ਲਿਜਾ ਸਕਦੇ ਹੋ। ਅੱਜ ਦੀ ਫਿਲਹਾਲ ਵੀਡੀਓ ਦੇ ਵਿੱਚ ਇਹ ਨਗ ਜਿਹੜੇ ਵਿਕਰੀ ਵਾਲੇ ਬਾਈ ਕੋਲ ਸੀ। ਧੰਨਵਾਦ।